ਕੀ ਨਾਮ ਹੈ ਤੁਹਾਡਾ?
ਗੁਲਾਬ ਸਿੰਘ ਨੰਬਰਦਾਰ।
ਅੱਜ ਤੁਸੀਂ ਇੱਥੇ ਅਦਾਲਤ ਦੇ ਵਿੱਚ ਜਿਹੜਾ ਵੀ ਆਪਾਂ ਕੰਗਨਾ ਰਣੌਤ ਆਈ ਸੀ, ਕਿਸ ਤਰ੍ਹਾਂ ਲੱਗਦਾ?
ਹਾਂਜੀ।
ਕਿਸ ਤਰ੍ਹਾਂ ਦੇਖਦੇ ਹੋ ਇਸ ਨੂੰ?
ਠੀਕ ਹੈ ਜੀ।
ਥੋੜੇ ਭਾਵੁਕ ਹੋ ਗਏ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਬੜਾ ਲੰਬਾ ਸੰਘਰਸ਼ ਕਰਨਾ ਪਿਆ, ਕਿਵੇਂ ਦੇਖਦੇ ਹੋ? ਬੜੀ ਲੜਾਈ ਲੜਨੀ ਪਈ ਹੈ।
ਲੜਨੀ ਪੈਂਦੀ ਹੈ ਜੀ ਫਿਰ।
ਹਾਂਜੀ।
ਲੜਾਈ ਤਾਂ ਲੜਨੀ ਪੈਂਦੀ ਹੈ ਜਦੋਂ ਕੋਈ ਕਿਸੇ ਦੇ ਬਰਖਲਾਫ ਬੋਲਦਾ ਤਾਂ।
ਠੀਕ ਹੈ।
ਜੇ ਕੋਈ ਗਰੀਬ ਨੂੰ ਗਰੀਬ ਕਹੇ ਤਾਂ ਮਾੜੀ ਹੈ ਗੱਲ।
ਬਾਬਾ ਜੀ, ਮਾਤਾ ਜੀ ਨਹੀਂ ਆਏ?
ਉਹ ਬਿਮਾਰ ਸੀ, ਉਹ ਨਹੀਂ ਆ ਨਹੀਂ ਸਕੇ।
ਠੀਕ ਹੈ ਜੀ। ਬਾਬਾ ਜੀ, ਹੁਣ ਤੱਕ ਦੇ ਸਾਰੇ ਜਿੰਨਾ ਇਹ ਕੇਸ ਚੱਲਿਆ ਹੈਗਾ, ਕਿਵੇਂ ਦੇਖਦੇ ਹੋ ਸਾਰੇ ਨੂੰ?
ਠੀਕ ਹੈ ਜੀ।
ਠੀਕ ਹੈ ਜੀ। ਲੱਗਦਾ ਵੀ ਆਖਰੀ ਉਹ ਦਮ ਤੱਕ ਲੜੋਗੇ ਇਹ ਕੇਸ?
ਜ਼ਰੂਰ।
ਸੰਘਰਸ਼ ਦੀ ਜਿੱਤ।
ਨਿਸ਼ਾਨਾ ਕੀ ਹੈ ਬਾਬਾ ਜੀ ਆਪਣਾ? ਨਿਸ਼ਾਨਾ ਕੀ ਹੈ?
ਨਿਸ਼ਾਨਾ ਪਰਮਾਤਮਾ ਨੂੰ ਪਤਾ ਹੈ।
ਚਾਹੁੰਦੇ ਆਪਾਂ? ਆਪਾਂ ਕੀ ਚਾਹੁੰਦੇ ਆ?
ਪਰਮਾਤਮਾ ਨੂੰ ਪਤਾ ਹੈ।
ਬਾਬਾ ਜੀ, ਜੇ ਉਹਨਾਂ ਨੇ ਮਾਫੀ ਮੰਗ ਲਈ ਫਿਰ ਮਾਫ ਕਰੋਗੇ?
ਨਹੀਂ, ਪਰਮਾਤਮਾ ਨੂੰ ਪਤਾ ਹੈ ਇਹਦੇ ਬਾਰੇ।
ਅੱਜ ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ।
ਮੰਗੀ ਹੈ ਮਾਫ਼ੀ।
ਕਹਿੰਦੇ ਸੀ ਕੋਰਟ ਦੇ ਵਿੱਚ ਵੀ ਮੈਂ ਪਾਰਟਿਕੂਲਰਲੀ ਕਿਸੇ ਇੱਕ ਲੇਡੀ ਵਾਸਤੇ ਨਹੀਂ।
ਕੋਰਟ 'ਚ ਮਾਫ਼ੀ ਮੰਗੀ ਬਾਬਾ ਜੀ ਉਹਨਾਂ ਨੇ?
ਮੰਗੀ ਹੈ।
ਕੋਰਟ ਦੇ ਵਿੱਚ ਉਹਨਾਂ ਨੇ ਮੰਗੀ ਹੈ ਮਾਫੀ।
ਅੱਛਾ।
ਮਾਫੀ ਮੰਗੀ ਹੈ।
ਹਾਂਜੀ।
ਪਰ ਵੀ ਨਹੀਂ।
ਨਹੀਂ।
ਹਾਲ ਤੱਕ ਜਿਵੇਂ ਪਰਮਾਤਮਾ ਕਰੂਗਾ, ਪਰਮਾਤਮਾ ਦੇ ਸਿਰ। ਪਰਮਾਤਮਾ ਨੇ ਸਾਨੂੰ ਆਸ਼ੀਰਵਾਦ ਦਿੱਤਾ, ਇੱਥੋਂ ਤੱਕ ਲੈ ਕੇ ਗਿਆ, ਨਹੀਂ ਸਾਡੀ ਕਿੱਡੀ ਕੁ ਹਸਤੀ ਸੀ।
ਠੀਕ ਹੈ ਜੀ।